ਹੈਲੋ ਦੋਸਤੋ, ਅੱਜ ਆਪਾਂ ਜਾਣਾਂਗੇ ਮਾਘੀ ਦੇ ਇਤਿਹਾਸ ਬਾਰੇ ਕਿ ਮਾਘੀ ਦਾ ਇਤਿਹਾਸ ਕੀ ਹੈ ਤੇ ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਸ ਮਾਘੀ ਦੇ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਚੱਲ ਸਕੇ। ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਰਾਏ ਕੱਲੇ ਦੀ ਬੇਨਤੀ ਮੰਨ ਕੇ ਉਹਦੇ ਕੋਲ ਟਿਕੇ। ਉਸ ਤੋਂ ਬਾਅਦ ਮਹਾਰਾਜ ਦੀਨੇ ਕਾਂਗੜ ਗਏ। ਦੁਨੀਆ ਦੀ ਨਿਗਾਹ ਵਿੱਚ ਗੁਰੂ ਸੱਚੇ ਪਾਤਸ਼ਾਹ ਸਭ ਕੁਝ ਗਵਾਈ ਬੈਠੇ ਨੇ, ਕੁਝ ਨਹੀਂ ਕੋਲ, ਪਰਿਵਾਰ ਦਾ ਕੋਈ ਜੀਅ ਨਾਲ ਨਹੀਂ, ਅਨੰਦਪੁਰ ਸਾਹਿਬ ਦਾ ਕੋਈ ਸਾਜ਼ੋ ਸਮਾਨ ਨਾਲ ਨਹੀਂ। ਇਸ ਤਰ੍ਹਾਂ ਦੇ ਨਾਲ ਜਿਹੜਾ ਜੇਤੂ ਬਾਦਸ਼ਾਹ ਆਪਣੇ ਆਪ ਨੂੰ ਸਮਝਦਾ ਔਰੰਗਜ਼ੇਬ, ਦੀਨੇ ਕਾਂਗੜ ਤੋਂ ਸਤਿਗੁਰਾਂ ਨੇ ਉਹਨੂੰ ਇੱਕ ਚਿੱਠੀ ਲਿਖੀ, ਇੱਕ ਪੱਤਰਕਾ ਲਿਖੀ, ਜਿਸ ਨੂੰ ਜ਼ਫਰਨਾਮਾ ਕਹਿੰਦੇ ਹਨ। ਜ਼ਫਰਨਾਮੇ ਦਾ ਭਾਵ ਹੈ ਜਿੱਤ ਦੀ ਚਿੱਠੀ। ਦੁਨੀਆ ਦੀ ਨਿਗਾਹ ਵਿੱਚ ਸਭ ਕੁਝ ਗਮਾਉਣ ਵਾਲਾ ਗੁਰੂ ਦਸ਼ਮੇਸ਼ ਪਿਤਾ ਉਸ ਬਾਦਸ਼ਾਹ ਨੂੰ ਚਿੱਠੀ ਲਿਖ ਰਿਹਾ ਹੈ ਜਿਸ ਦੇ ਕੋਲ ਸਭ ਕੁਝ ਹੈ, ਤੇ ਜੋ ਕੁਝ ਉਹਨਾਂ ਨੇ ਇਕਰਾਰ ਕੀਤੇ ਤੇ ਉਹਨਾਂ ਤੋਂ ਮੁੱਕਰੇ, ਉਹ ਲਾਹਨਤਾਂ ਇਸ ਚਿੱਠੀ ਦੇ ਵਿੱਚ ਔਰੰਗਜ਼ੇਬ ਨੂੰ ਪਾਈਆਂ। ਤੇ ਸਿਆਣੇ ਕਹਿੰਦੇ ਨੇ, ਪੱਤਰਕਾਰਕਾ ਪੜ੍ਹ ਕੇ ਹੀ ਔਰੰਗਜ਼ੇਬ ਦੀ ਮੌਤ ਹੋ ਗਈ ਸੀ। ਸਤਿਗੁਰੂ ਜੀ ਦੀਨੇ ਕਾਂਗੜ ਤੋਂ ਚੱਲੇ, ਕੋਟ ਕਪੂਰੇ ਆ ਗਏ। ਕਪੂਰਾ ਇੱਥੋਂ ਦਾ ਚੌਧਰੀ, ਉਹਨੇ ਬੜਾ ਸਤਿਕਾਰ ਕੀਤਾ ਤੇ ਇੱਕ ਘੋੜੀ ਵੀ ਸੱਚੇ ਪਾਤਸ਼ਾਹ ਨੂੰ ਸਤਿਕਾਰ ਵਜੋਂ ਭੇਟ ਕੀਤੀ। ਪਰ ਮਹਾਰਾਜ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਕਪੂਰਿਆ, ਤੇਰੇ ਕੋਲ ਗੜ੍ਹੀ ਹੈ, ਤੇਰੇ ਕੋਲ ਕਿਲ੍ਹਾ ਹੈ, ਦੁਸ਼ਮਣ ਦੀ ਫੌਜ ਸਾਡੇ ਉੱਤੇ ਹਮਲਾ ਕਰਨ ਆ ਰਹੀ ਹੈ, ਕਿਰਪਾ ਕਰਕੇ ਇਹ ਗੜ੍ਹੀ ਸਾਨੂੰ ਦੇ ਦੇ। ਕਪੂਰਾ ਡਰ ਗਿਆ ਤੇ ਸੋਚਣ ਲੱਗਾ ਕਿ ਜੇ ਗੜ੍ਹੀ ਮੈਂ ਮਹਾਰਾਜ ਨੂੰ ਦੇ ਦਿੱਤੀ ਤਾਂ ਤੁਰਕ ਮੈਨੂੰ ਮਾਰ ਦੇਣਗੇ। ਹੱਥ ਜੋੜੇ ਦਸ਼ਮੇਸ਼ ਪਿਤਾ ਜੀ ਦੇ ਅੱਗੇ ਤੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ, ਇਹ ਜਗ੍ਹਾ ਸੁਰੱਖਿਅਤ ਨਹੀਂ ਹੈ ਦੁਸ਼ਮਣ ਦਾ ਮੁਕਾਬਲਾ ਕਰਨ ਵਾਸਤੇ, ਆਪ ਕਿਰਪਾ ਕਰਕੇ ਅੱਗੇ ਜੰਗਲ ਵੱਲ ਜਾਓ, ਜੰਗਲ ਦੇ ਅੰਦਰ ਉਹਨਾਂ ਦਾ ਮੁਕਾਬਲਾ ਕਰੋ। ਦਸ਼ਮੇਸ਼ ਪਿਤਾ ਨੇ ਤੁਰਨ ਲੱਗਿਆਂ ਇੱਕ ਗੱਲ ਕਹੀ, ਕਹਿਣ ਲੱਗੇ, ਕਪੂਰਿਆ, ਚਲੋ ਸਾਨੂੰ ਰਸਤਾ ਦੱਸਣ ਵਾਸਤੇ ਆਪਣਾ ਇੱਕ ਬੰਦਾ ਦੇ ਦੇ। ਉਹਨੇ ਆਪਣਾ ਭਤੀਜਾ ਖਾਨ ਬਰਾੜ ਸਤਿਗੁਰਾਂ ਦੇ ਨਾਲ ਤੋਰ ਦਿੱਤਾ। ਸਤਿਗੁਰੂ ਮਹਾਰਾਜ ਸੋਢੀ ਕੌਲ ਦੇ ਕੋਲ ਆ ਗਏ। ਇਹ ਪਿਰਥੀ ਚੰਦ ਦੀ ਸੰਤਾਨ ਵਿੱਚੋਂ ਹੀ ਸੀ। ਇਹਨੇ ਸਤਿਗੁਰੂ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਨੀਲੇ ਵਸਤਰ ਜਿਹੜੇ ਉੱਚ ਦੇ ਪੀਰ ਵਾਲੇ ਨੇ, ਉਤਾਰ ਦਿਓ ਤੇ ਕਿਰਪਾ ਕਰਕੇ ਆਪ ਸਫੈਦ ਬਾਣਾ ਸਰੀਰ ਤੇ ਧਾਰਨ ਕਰ ਲਓ। ਦਸ਼ਮੇਸ਼ ਪਿਤਾ ਨੇ ਉਸ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਨੀਲੇ ਵਸਤਰ ਉਤਾਰ ਕੇ ਸਫੈਦ ਵਸਤਰ ਪਹਿਨ ਲਏ ਤੇ ਕਹਿੰਦੇ ਹਨ ਕਿ ਉਹਨਾਂ ਵਸਤਰਾਂ ਨੂੰ ਅੱਗ ਵਿੱਚ ਸਾੜ ਦਿੱਤਾ। ਜਦੋਂ ਵਸਤਰਾਂ ਨੂੰ ਅੱਗ ਵਿੱਚ ਸਾੜ ਰਹੇ ਸੀ ਤਾਂ ਇੱਕ ਛੋਟੀ ਜਿਹੀ ਲੀਰ ਬਚ ਗਈ, ਤਾਂ ਮਾਨ ਸਿੰਘ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹ ਟੁਕੜਾ ਕਿਰਪਾ ਕਰਕੇ ਮੈਨੂੰ ਦੇ ਦਿਓ। ਤੇ ਉਸ ਤੋਂ ਬਾਅਦ ਹੀ ਨਿਹੰਗ ਸਿੰਘਾਂ ਦੇ ਨੀਲੇ ਬਾਣੇ ਦੀ ਪ੍ਰਥਾ ਚੱਲ ਪਈ। ਭਾਈ ਮਾਨ ਸਿੰਘ ਤੋਂ ਬਾਅਦ ਇੱਥੋਂ ਸਤਿਗੁਰੂ ਮਹਾਰਾਜ ਕੌਲ ਸੋਢੀ ਦੇ ਪੁੱਤਰ ਨੂੰ ਅੰਮ੍ਰਿਤ ਛਕਾ ਕੇ, ਕਿਉਂਕਿ ਉਸ ਦੇ ਪੁੱਤਰ ਦਾ ਨਾਂ ਅਭੈ ਚੰਦ ਸੀ, ਉਸ ਨੂੰ ਅੰਮ੍ਰਿਤ ਛਕਾ ਕੇ ਅਭੈ ਸਿੰਘ ਬਣਾਇਆ। ਇੱਥੇ ਹੀ ਆ ਕੇ ਕਪੂਰੇ ਦੇ ਪਰਿਵਾਰ ਨੇ ਵੀ ਅੰਮ੍ਰਿਤ ਛਕਿਆ ਤੇ ਦਸ਼ਮੇਸ਼ ਪਿਤਾ ਜੀ ਇੱਥੋਂ ਅੱਗੇ ਤੁਰ ਪਏ। ਸੁਨੀਅਰ ਪਿੰਡ ਦੇ ਕੋਲ ਜਦੋਂ ਗਏ ਤਾਂ ਉੱਥੇ ਮਾਝੇ ਦੀ ਪੰਚਾਇਤ ਆਈ, ਨਾਲ ਸਿੱਦਕੀ ਸਿੱਖ ਵੀ ਆਏ।
ਨਾਲ ਕੁਝ ਸੰਗਤ ਵੀ ਆਈ। ਇਹਨਾਂ ਨੇ ਆ ਕੇ ਸਤਿਗੁਰਾਂ ਨੂੰ ਬੇਨਤੀ ਕੀਤੀ, ਆਖਿਆ ਕਿ ਸਤਿਗੁਰੂ, ਸਮਾਂ ਬਹੁਤ ਔਖਾ ਹੈ, ਆਪ ਕਿਰਪਾ ਕਰੋ, ਗੁਰੂ ਨਾਨਕ ਪਾਤਸ਼ਾਹ ਵਾਲਾ ਰਾਹ ਆਪਣੇ ਜੀਵਨ ਅੰਦਰ ਅਪਣਾ ਲਓ, ਸਿੱਖੀ ਨਿਭ ਜਾਵੇਗੀ। ਜੇ ਇਸ ਤਰ੍ਹਾਂ ਲੜਾਈਆਂ ਝਗੜੇ ਕਰਦੇ ਰਹੇ ਤਾਂ ਸਾਡੇ ਕੋਲੋਂ ਸਿੱਖੀ ਨਿਭਾਉਣੀ ਔਖੀ ਹੋ ਜਾਵੇਗੀ। ਆਪ ਜੀ ਨੂੰ ਅਸੀਂ ਮਾਝੇ ਦੇ ਅੰਦਰ ਲੈ ਚੱਲਦੇ ਹਾਂ, ਉੱਥੇ ਬੜੇ ਸੁੱਖ ਨਾਲ ਦਿਨ ਕੱਟਿਓ। ਅਸੀਂ ਹਕੂਮਤ ਦੇ ਨਾਲ ਵੀ ਤੁਹਾਡਾ ਮਿਲਾਪ ਕਰਾ ਦੇਵਾਂਗੇ। ਮਹਾਰਾਜ ਪਹਿਲਾਂ ਤਾਂ ਹੱਸੇ, ਫਿਰ ਇਹਨਾਂ ਦੀ ਗੱਲ ਸੁਣ ਕੇ ਕਹਿਣ ਲੱਗੇ, ਸਿੱਖ ਹੁਕਮ ਮੰਨਣ ਵਾਸਤੇ ਹੁੰਦਾ, ਸਿੱਖ ਹੁਕਮ ਕਰਨ ਵਾਸਤੇ ਨਹੀਂ। ਪਰ ਤੁਸੀਂ ਹੁਕਮੀ ਬਣ ਕੇ ਆਏ ਹੋ, ਤੁਹਾਡੇ ਵਰਗੇ ਖੁਦਗਰਜ਼ੀ ਲੋਕਾਂ ਦੀ ਸਾਨੂੰ ਕੋਈ ਲੋੜ ਨਹੀਂ। ਸੰਗਤ ਜੀ, ਇਹ ਲੋਕ ਸਤਿਗੁਰੂ ਨਾਲੋਂ ਨਾਤਾ ਤੋੜ ਕੇ ਵਾਪਸ ਮੁੜ ਗਏ। ਸਤਿਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਆਪਣੇ ਸਾਥੀਆਂ ਸਹਿਤ ਅੱਗੇ ਵੱਲ ਤੁਰ ਗਏ। ਪਰ ਜਿਹੜੇ ਭਾਈ ਰਾਏ ਸਿੰਘ ਵਰਗੇ, ਭਾਈ ਮਾਨ ਸਿੰਘ ਵਰਗੇ ਤੇ ਬੀਬੀ ਭਾਗ ਕੌਰ ਜੀ ਵਰਗੇ ਸਨ, ਇਹਨਾਂ ਨੇ ਆਪਣੇ ਆਪ ਨੂੰ ਵੀ ਲਾਹਨਤਾਂ ਪਾਈਆਂ ਤੇ ਉਹਨਾਂ ਚੌਧਰੀਆਂ ਨੂੰ ਵੀ ਫਟਕਾਰਾਂ ਪਾਈਆਂ ਤੇ ਲਕੀਰ ਖਿੱਚ ਦਿੱਤੀ ਅਤੇ ਆਖਿਆ ਕਿ ਜਿਨ੍ਹਾਂ ਨੂੰ ਗੁਰੂ ਪਿਆਰਾ ਹੈ ਉਹ ਇੱਧਰ ਆ ਜਾਓ, ਜਿਨ੍ਹਾਂ ਨੂੰ ਪ੍ਰਾਣ ਪਿਆਰੇ ਨੇ ਉਹ ਇਸ ਲਕੀਰ ਦੇ ਇਸੇ ਪਾਸੇ ਹੀ ਖੜ੍ਹੇ ਰਹਿਣ। ਬਹੁਤ ਸਾਰੇ ਸਿੱਖ ਆਪਾ ਕੁਰਬਾਨ ਕਰਨ ਵਾਲੇ ਭਾਈ ਰਾਏ ਸਿੰਘ, ਭਾਈ ਮਾਨ ਸਿੰਘ ਤੇ ਬੀਬੀ ਭਾਗ ਕੌਰ ਦੀ ਕਮਾਨ ਹੇਠ ਅੱਗੇ ਤੁਰ ਪਏ। ਸਤਿਗੁਰੂ ਮਹਾਰਾਜ ਖਿਦਰਾਣੇ ਦੀ ਢਾਬ ਤੇ ਆ ਗਏ। ਖਿਦਰਾਣੇ ਦੀ ਢਾਬ ਦੇ ਨਾਲ ਇੱਕ ਉੱਚੀ ਟਿੱਬੀ ਹੈ, ਉੱਥੇ ਸਤਿਗੁਰਾਂ ਨੇ ਦੁਸ਼ਮਣ ਦਾ ਮੁਕਾਬਲਾ ਕਰਨ ਵਾਸਤੇ ਆਪਣਾ ਟਿਕਾਣਾ ਬਣਾ ਲਿਆ, ਜਿੱਥੇ ਅੱਜ ਵੀ ਟਿੱਬੀ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਤੇ ਇਹ ਜਿਹੜੇ ਸਿੰਘ ਸਨ, ਭਾਈ ਮਾਨ ਸਿੰਘ, ਭਾਈ ਰਾਏ ਸਿੰਘ ਤੇ ਬੀਬੀ ਭਾਗ ਕੌਰ ਜੀ ਤੇ ਇਹਨਾਂ ਦੇ ਹੋਰ ਸੰਗੀ ਸਾਥੀ, ਇਹਨਾਂ ਨੇ ਢਾਬ ਦੇ ਕਿਨਾਰੇ ਜਿਹੜੇ ਝਾੜ ਬੂਟੇ ਸਨ ਉਹਨਾਂ ਉੱਤੇ ਆਪਣੀਆਂ ਚਾਦਰਾਂ ਪਾ ਦਿੱਤੀਆਂ ਤਾਂ ਕਿ ਦੂਰੋਂ ਦੁਸ਼ਮਣ ਨੂੰ ਇਹ ਲੱਗੇ ਕਿ ਇੱਥੇ ਬਹੁਤ ਵੱਡੀ ਸਿੰਘਾਂ ਦੀ ਫੌਜ ਟਿਕੀ ਹੋਈ ਹੈ। ਇੱਧਰੋਂ ਸੂਬਾ ਸਰਹੰਦ 8000 ਦੀ ਫੌਜ ਲੈ ਕੇ ਸਿੰਘਾਂ ਦੇ ਨਾਲ ਮੁਕਾਬਲਾ ਕਰਨ ਪਹੁੰਚ ਗਿਆ। ਸਿੰਘਾਂ ਨੇ ਪਹਿਲੀ ਵਾਰ ਹੀ ਜਦੋਂ ਆਪਣੇ ਗੋਲੀਆਂ ਦੇ ਨਿਸ਼ਾਨੇ ਦਾਗੇ ਤੇ ਤੀਰਾਂ ਦੇ ਨਿਸ਼ਾਨੇ ਦਾਗੇ, ਬਹੁਤ ਸਾਰੀ ਫੌਜ ਵਜ਼ੀਰ ਖਾਨ ਦੀ ਮਾਰੀ ਗਈ। ਆਖਰਕਾਰ ਉਹ ਵੀ ਸੰਭਲ ਕੇ ਮੁਕਾਬਲਾ ਕਰਨ ਲੱਗ ਪਿਆ। ਸਿੰਘ ਵੀ 5-5, 10-10 ਜਦੋਂ ਆਪਣੇ ਮੋਰਚਿਆਂ ਵਿੱਚੋਂ ਨਿਕਲਦੇ ਨੇ, ਆ ਕੇ ਮੁਕਾਬਲਾ ਕਰਦੇ ਨੇ, ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਬਹੁਤ ਲੰਮਾ ਸਮਾਂ ਬਹੁਤਿਆਂ ਦਾ ਮੁਕਾਬਲਾ ਕਰਦਿਆਂ ਸਿੰਘ ਨਹੀਂ ਅੜ ਸਕੇ। ਆਖਰਕਾਰ ਸਾਰੇ ਸ਼ਹੀਦੀ ਦਾ ਜਾਮ ਪੀ ਗਏ। ਹੁਣ ਵਜ਼ੀਰ ਖਾਨ ਨੇ ਸੋਚਿਆ ਕਿ ਕਲਗੀਧਰ ਮਹਾਰਾਜ ਵੀ ਇਸ ਲੜਾਈ ਦੇ ਅੰਦਰ ਮਾਰੇ ਗਏ ਹੋਣਗੇ, ਪਰ ਜਦੋਂ ਸ਼ਨਾਖਤ ਕੀਤੀ ਗਈ ਤਾਂ ਮਹਾਰਾਜ ਦੇ ਸੰਬੰਧ ਵਿੱਚ ਕੋਈ ਪਤਾ ਨਾ ਲੱਗ ਸਕਿਆ। ਵਜ਼ੀਰ ਖਾਨ ਨੂੰ ਕਪੂਰੇ ਨੇ ਇੱਕ ਸਲਾਹ ਦਿੱਤੀ, ਆਖਿਆ ਵੀ ਜੇ ਤੁਸੀਂ ਗੁਰਾਂ ਦਾ ਮੁਕਾਬਲਾ ਕਰਨਾ ਚਾਹੋਗੇ ਜਾਂ ਲੱਭਣਾ ਚਾਹੋਗੇ ਤਾਂ ਨਹੀਂ ਲੱਭ ਸਕੋਗੇ, ਕਿਉਂਕਿ 10 ਲੱਖ ਦੇ ਘੇਰੇ ਵਿੱਚੋਂ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਮਹਾਰਾਜ ਨਿਕਲ ਕੇ ਚਲੇ ਗਏ ਸੀ ਤੇ ਅੱਜ ਵੀ ਉਹ ਜੰਗਲੀ ਇਲਾਕੇ ਦੇ ਅੰਦਰ ਨੇ, ਉਹਨਾਂ ਨੂੰ ਫੜਨਾ ਔਖਾ ਹੋ ਜਾਵੇਗਾ। ਜਦੋਂ ਸਿਪਾਹੀਆਂ ਨੇ ਪਾਣੀ ਦੀ ਮੰਗ ਕੀਤੀ ਤਾਂ ਕਪੂਰੇ ਨੂੰ ਪੁੱਛਿਆ ਗਿਆ ਕਿ ਪਾਣੀ ਕਿੱਥੋਂ ਮਿਲੇਗਾ।
ਤਾਂ ਕਪੂਰਾ ਕਹਿਣ ਲੱਗਾ, ਜੇ ਅੱਗੇ ਜਾਵਾਂਗੇ ਤਾਂ 20 ਕੁ ਮੀਲ ਤੇ ਮਿਲੇਗਾ ਤੇ ਜੇ ਪਿੱਛੇ ਜਾਵਾਂਗੇ ਤਾਂ 10 ਕੁ ਮੀਲ ਤੇ ਮਿਲੇਗਾ। ਵਜ਼ੀਰ ਖਾਨ ਨੇ ਭਲਾ ਪਿੱਛੇ ਜਾਣ ਵਿੱਚ ਹੀ ਸਮਝਿਆ। ਉਹਨੇ ਆਪਣੀਆਂ ਬਚੀਆਂ ਫੌਜਾਂ ਨਾਲ ਲਈਆਂ ਤੇ ਇੱਥੋਂ ਤੱਕ ਕਿ ਇਤਿਹਾਸਕਾਰ ਲਿਖਦੇ ਨੇ, ਜ਼ਖਮੀ ਸੂਰਮੇ ਵੀ ਨਹੀਂ ਸੰਭਾਲੇ, ਉਹਨਾਂ ਨੂੰ ਵੀ ਮੁਰਦਿਆਂ ਦੇ ਨਾਲ ਹੀ ਛੱਡ ਕੇ ਵਜ਼ੀਰ ਖਾਨ ਚਲਾ ਗਿਆ। ਸਤਿਗੁਰੂ ਮਹਾਰਾਜ ਟਿੱਬੀ ਵਾਲੇ ਸਥਾਨ ਤੋਂ ਥੱਲੇ ਆਏ ਤੇ ਕੱਲੇ-ਕੱਲੇ ਸਿੰਘ ਨੂੰ ਪਿਆਰ ਦਿੱਤਾ। ਕਿਸੇ ਨੂੰ 5 ਹਜ਼ਾਰੀ, ਕਿਸੇ ਨੂੰ 10 ਹਜ਼ਾਰੀ ਤੇ ਕਿਸੇ ਨੂੰ 20 ਹਜ਼ਾਰੀ ਦਾ ਖਿਤਾਬ ਦਿੱਤਾ। ਤੇ ਜਦੋਂ ਮਾਨ ਸਿੰਘ ਦੇ ਕੋਲ ਪਹੁੰਚੇ ਤਾਂ ਉਸ ਵੇਲੇ ਮਾਨ ਸਿੰਘ ਸਹਿਕ ਰਿਹਾ ਸੀ, ਆਖਰੀ ਦਮਾਂ ਦੇ ਵਿੱਚ ਸੀ। ਦਸ਼ਮੇਸ਼ ਪਿਤਾ ਨੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ। ਜਿਹੜਾ ਮਾਨ ਕਦੀ ਸਾਹਿਬਜ਼ਾਦਿਆਂ ਨੂੰ ਨਹੀਂ ਸੀ ਮਿਲਿਆ, ਅੱਜ ਉਹ ਮਾਨ ਸਿੰਘ ਨੂੰ ਪ੍ਰਾਪਤ ਹੋਇਆ। ਤੇ ਸਤਿਗੁਰਾਂ ਨੇ ਜਦੋਂ ਪਾਣੀ ਪਿਲਾਇਆ ਅਤੇ ਮੂੰਹ ਰੁਮਾਲ ਨਾਲ ਪੂੰਝਿਆ ਤਾਂ ਅੱਖਾਂ ਖੁੱਲ੍ਹੀਆਂ, ਤਾਂ ਗੁਰਾਂ ਨੇ ਆਖਿਆ, ਮੰਗ, ਅਸੀਂ ਤੇਰੀ ਸੇਵਾ ਦੇ ਦੇਣਦਾਰ ਹਾਂ। ਉਸ ਵੇਲੇ ਮਾਨ ਸਿੰਘ ਨੇ ਆਖਿਆ ਕਿ ਮਹਾਰਾਜ, ਜਿਹੜੇ ਲੋਕਾਂ ਨੇ ਬੇਸਿਦਕੇ ਹੋ ਕੇ ਤੇਰੇ ਸਿਦਕ ਨੂੰ ਆਪਣੇ ਜੀਵਨ ਦੇ ਅੰਦਰ ਨਹੀਂ ਧਾਰਿਆ, ਬਸ ਉਹਨਾਂ ਵਿਛੜਿਆਂ ਨੂੰ ਵੀ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਓ। ਮੈਂ ਇੱਕ ਵਿਦਵਾਨ ਦੇ ਬਚਨ ਪੜ੍ਹ ਰਿਹਾ ਸੀ ਕਿ ਅਸੀਂ ਟੁੱਟੀ ਗੰਢੀ ਦਾ ਨਾਮ ਤਾਂ ਲੈਂਦੇ ਹਾਂ, ਪਰ ਗੁਰੂ ਜੀ ਨੇ ਵਿੱਚੋਂ ਹੀ ਟੋਕ ਕੇ ਕਿਹਾ ਕਿ ਪਰ ਟੁੱਟੀ ਤਾਂ ਹੈ ਹੀ ਨਹੀਂ, ਟੁੱਟਦੀ ਤਾਂ ਉਦੋਂ ਹੈ ਜਦੋਂ ਦੋਨਾਂ ਪਾਸਿਆਂ ਤੋਂ ਸਹਿਮਤੀ ਹੋ ਜਾਵੇ। ਸਿੱਖਾਂ ਨੇ ਕਿਹਾ ਸੀ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਪਰ ਗੁਰੂ ਨੇ ਤਾਂ ਇਹ ਗੱਲ ਨਹੀਂ ਨਾ ਕਹੀ ਕਿ ਤੁਸੀਂ ਮੇਰੇ ਸਿੱਖ ਨਹੀਂ ਤੇ ਮੈਂ ਤੁਹਾਡਾ ਗੁਰੂ ਨਹੀਂ। ਗੁਰੂ ਨਾਲੋਂ ਟੁੱਟੀ ਨਹੀਂ। ਹਾਂ, ਜਿਹੜੇ ਵਿਛੜ ਗਏ ਸਨ, ਉਹਨਾਂ ਵਿਛੜਿਆਂ ਉੱਤੇ ਵੀ ਸਤਿਗੁਰਾਂ ਨੇ ਕਿਰਪਾ ਕੀਤੀ ਤੇ ਸਾਰਿਆਂ ਨੂੰ ਮੁਕਤਿਆਂ ਦਾ ਨਾਮ ਦਿੱਤਾ। ਦੋਸਤੋ, ਮਾਘੀ ਦਾ ਮੇਲਾ ਸ੍ਰੀ ਮੁਕਤਸਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਜੇਕਰ ਤੁਹਾਨੂੰ ਇਹ ਮਾਘੀ ਦਾ ਇਤਿਹਾਸ ਚੰਗਾ ਲੱਗਿਆ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।